ਬੱਬੂ ਹੋਰਾਂ ਨੇ ਸ਼ਰਤ ਰੱਖੀ, ਬੱਬੂ ਨੇ ਸਪੈਸ਼ਲ ਫੜ ਕੇ ਉਹ ਸਾਰਾ ਕੁਝ ਉੱਥੇ ਬੋਲਿਆ ਜਿਹੜਾ ਉੱਥੇ ਘਰੇ ਬੋਲਿਆ ਸੀ। ਬੱਬੂ ਹੋਰਾਂ ਨਾਲ ਠੀਕ ਆ, ਮੁੜ ਕੇ ਅਸੀਂ ਕੰਮ ਨਹੀਂ ਕੀਤਾ। ਫਿਰ ਘੁਮਾਣ ਸਾਹਿਬ ਸ਼ਬਦ ਤੋਂ ਇਕੱਲੇ ਘੁਮਾਣ 'ਤੇ ਆ ਗਏ, ਫਿਰ ਉਹ ਘੁਮਾਣ 'ਤੇ ਵੀ ਆ ਗਏ। ਗਿੱਪੀ ਗਰੇਵਾਲ, ਗਿੱਪੀ ਗਰੇਵਾਲ ਨਾਲ ਮੈਂ ਕਦੇ ਕੋਈ ਗਾਣਾ ਨਹੀਂ ਕੀਤਾ। ਉਹਦੇ 'ਚ ਉਦੋਂ ਰਾਤੀ ਪਹਿਰਾ ਲੱਗਦਾ ਗਾਣਾ ਨਹੀਂ ਸੀ।
Ghuman ਸਾਹਿਬ ਉਹ ਇਨਸਾਨ ਵੀ ਨੇ ਜਿਨ੍ਹਾਂ ਨੇ ਬੱਬੂ ਮਾਨ ਨੂੰ ਰਿਜੈਕਟ ਵੀ ਕਰਿਆ ਸੀ ਇੱਕ ਸਮੇਂ ਦੇ ਵਿੱਚ।
ਨਹੀਂ, ਰਿਜੈਕਟ ਇਹ ਮੈਂ ਤੇ ਇਹ ਮੈਂ ਦਰੁਸਤ ਕਰੂੰਗਾ ਗੱਲ।
ਕਹਿਣ ਦਾ ਮਤਲਬ ਹੈ।
ਇੱਕ ਵਾਰੀ ਮੈਂ ਦੇਖਿਆ ਵੀ ਸੀ, ਰਿਜੈਕਟ ਤੇ ਸਿਲੈਕਟ 'ਚ ਫਰਕ ਹੈ। ਇਹ ਇਹ ਗੱਲ ਆਪਾਂ ਕਰ ਹੀ ਲੈਂਦੇ ਹਾਂ।
ਹਾਂਜੀ ਜੀ ਜੀ ਜੀ
ਜੇ ਤੈਂ ਲਿਖਿਆ ਤਾਂ ਤੂੰ ਆਪਦਾ ਉਹਨੂੰ ਸੁਧਾਰ ਲਈ।
ਹਾਂਜੀ
ਬੱਬੂ ਮਾਨ ਨੂੰ ਮੈਂ ਰਿਜੈਕਟ ਨਹੀਂ ਕੀਤਾ ਸੀ।
ਜੀ
ਬੱਬੂ ਮਾਨ ਵਾਲੀ ਗੱਲ ਤੁਹਾਡੇ ਨਾਲ ਹੀ ਮੈਂ ਦੁਬਾਰਾ ਕਰ ਲੈਣਾ ਕਿ ਬੱਬੂ ਮਾਨ ਹੋਰੀ ਮੇਰੇ ਕੋਲ ਇੱਕ ਕੈਸਟ ਲੈ ਕੇ ਆਏ ਸੀਗੇ, ਨਾਲ ਉਹਨਾਂ ਦੇ ਸੁਰਿੰਦਰ ਰਿਹਾਲ ਭਾਜੀ ਸੀਗੇ।
ਜੀ
ਕੋਈ ਮਤਲਬ ਇਹ ਗੱਲ ਹੈਗੀ ਸਨ ਸਤਾਨਵੇਂ ਦੇ ਆਸ-ਪਾਸ ਦੀ ਗੱਲ ਹੈ ਆਪਣੇ ਸਟੂਡੀਓ ਦੀ। ਉਦੋਂ ਸੁਰਸੰਗਮ ਬਹੁਤ ਪੀਕ 'ਤੇ ਕੰਪਨੀ ਚੱਲਦੀ ਹੁੰਦੀ, ਅਤੇ ਉਦੋਂ ਉਹਨਾਂ ਨੇ ਲਿਆ ਕੇ ਮੈਨੂੰ ਆਹ ਮਿਸ ਇੰਡੀਆ ਵਾਲੀ ਜਿਹੜੀ ਕੈਸਟ ਹੈ ਸੁਣਾਈ।
ਦਿੱਤੀ ਸੀ।
ਅਤੇ ਉਹਦੇ 'ਚ ਉਹਦੇ 'ਚ ਉਦੋਂ ਰਾਤੀ ਪਹਿਰਾ ਲੱਗਦਾ ਗਾਣਾ ਨਹੀਂ ਸੀ।
ਅੱਛਾ ਜੀ, ਪਿੰਡ ਪਹਿਰਾ ਲੱਗਦਾ ਨਹੀਂ ਸੀ।
ਹਾਂ, ਉਹ ਗਾਣਾ ਬਾਅਦ 'ਚ ਰਿਕਾਰਡ ਹੋਇਆ ਅਤੇ ਉਹਨਾਂ ਨੇ ਮੈਨੂੰ ਸੁਣਾਈ। ਉਹ ਗਾਣੇ ਬਹੁਤ ਹੀ ਮਤਲਬ ਰੋਮਾਂਟਿਕ ਜਿਹੇ, ਬਹੁਤ ਹੀ ਸ਼ਹਿਰੀ ਜਿਹੇ ਗਾਣੇ ਸੀ।
ਹੂੰ
ਮੈਂ ਬੱਬੂ ਹੋਰਾਂ ਨੂੰ ਕਿਹਾ, ਮੈਂ ਕਿਹਾ ਬਾਈ ਦੇਖੋ, ਇਹ ਨਾ ਸਾਡੀ ਜਿਹੜੀ ਕੰਪਨੀ ਹੈ, ਇਹ ਪੇਂਡੂ ਜਿਹੀ ਕੰਪਨੀ ਹੈ, ਅਸੀਂ ਕਮੇਡੀ ਦੀਆਂ ਕੈਸਟਾਂ ਕੱਢਦੇ ਹਾਂ, ਦੇਸੀ ਜਿਹੇ ਗਾਣੇ ਕੱਢਦੇ ਹਾਂ। ਇਹਦਾ ਜਿਹੜਾ ਲੈਵਲ ਹੈ ਨਾ, ਇਹ ਬਹੁਤ ਪੜ੍ਹੇ ਲਿਖੇ ਲੋਕਾਂ ਦਾ, ਮਤਲਬ ਸਟੂਡੈਂਟ ਲੈਵਲ ਦੀ ਲਾਈਫ ਵਾਲੇ ਲੋਕਾਂ ਦੇ ਗਾਣੇ ਨੇ। ਵੀ ਤੁਸੀਂ ਇਹ ਨਾ ਕੋਈ ਵੱਡੀਆਂ ਕੰਪਨੀਆਂ ਉਹ ਜ਼ਮਾਨੇ ਦੇ ਕੋਈ ਨਾਂ ਗਿਣਤੇ ਹੋਣਗੇ, ਐਗਜ਼ਾਮਪਲ ਦੇ ਤੌਰ 'ਤੇ ਕਰਸੈਂਡੋ, ਸੋਨੀ, ਕੋਈ ਨਾਂ ਲੈਤੇ ਹੋਣਗੇ, ਆਪਾਂ ਵਾਰ ਵਾਰ ਟੀ ਸੀਰੀਆਂ ਨਾਂ ਲੈ ਲੈਂਦੇ ਹਾਂ।
ਹੂੰ
ਵੀ ਤੁਸੀਂ ਇਹਨਾਂ ਇਹ ਜਿਹੀਆਂ ਕੰਪਨੀਆਂ ਤੋਂ ਕਢਾਓ ਤਾਂ ਇਹਨੇ ਜ਼ਿਆਦਾ ਵੱਡਾ ਮਾਰਕਾ ਮਾਰਨਾ।
ਹੂੰ
ਦੇਖੋ, ਜਿੱਥੇ ਮੇਰੀ ਸਿਲੈਕਸ਼ਨ ਦੀ ਗੱਲ ਹੈ, ਉਹ ਕੰਟੈਂਟ ਨੂੰ ਮੈਂ ਪਾਸ ਕਰਤਾ ਇਸ ਪੱਖੋਂ ਕਿ ਵੀ ਇਹ ਤੁਸੀਂ ਜੇ ਚੰਗੀ ਕੰਪਨੀ 'ਚ ਰਿਲੀਜ਼ ਕਰੋ, ਇਹ ਕੁਛ ਵੀ ਕਰ ਸਕਦਾ।
ਕਿ ਕੰਟੈਂਟ ਵਧੀਆ ਪਰ ਕੰਪਨੀ ਵਧੀਆ ਚਾਹੀਦੀ ਹੈ। ਪਰ ਇਹ ਵੀ ਬਹੁਤ ਵੱਡੀ ਗੱਲ ਹੈ ਨਾ, ਨਹੀਂ ਕੋਈ ਪ੍ਰੋਡਿਊਸਰ ਕਹਿੰਦਾ ਨਹੀਂ ਹੈਗਾ ਕਿ ਅਗਰ ਮੇਰੇ ਕੋਲ ਕੋਈ ਆਰਟਿਸਟ ਚੱਲ ਕੇ ਆਇਆ ਤੇ ਮੈਂ ਰਿਜੈਕਟ ਕਰਦਾ।
ਠੀਕ ਹੈ। ਅਗਲੀ ਗੱਲ ਤੇ
ਇਹ ਇੱਕ ਰਿਜੈਕਟ ਹੋ ਗਿਆ ਵੈਸੇ, ਅਗਰ ਤੁਸੀਂ ਕੋਈ ਪ੍ਰੋਜੈਕਟ ਕਰਨ ਨੂੰ ਮੰਨ ਨਹੀਂ ਰਹੇ,
ਨਹੀਂ, ਰਿਜੈਕਟ ਨਹੀਂ, ਇਹਨੂੰ ਇਹਨੂੰ ਰਿਜੈਕਟ ਨਹੀਂ ਕਹਿ ਸਕਦੇ, ਇਹਨੂੰ ਇਹਨੂੰ ਆਪਾਂ ਸਿਲੈਕਟ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਆਪਾਂ ਨੇ ਇੱਕ ਸਲਾਹ ਦਿੱਤੀ।
ਐਡਵਾਈਸ ਕੀਤਾ।
ਹਾਂ, ਰਿਜੈਕਟ ਦਾ ਮਤਲਬ ਹੁੰਦਾ ਕਿ ਪਰਾਂ ਕਰੇ, ਕੁਛ ਨਹੀਂ ਹੁੰਦਾ, ਇਹ ਤਾਂ ਚੱਲ ਨਹੀਂ ਸਕਦੀ।
ਹੂੰ ਪਰ ਉਦੋਂ ਗੱਲਾਂ ਤਾਂ ਇਹ ਚੱਲੀਆਂ ਸੀਗੀਆਂ ਮੈਨੂੰ ਲੱਗਦਾ।
ਰਿਜੈਕਟ ਇਹ ਹੁੰਦੀ ਹੈ। ਨਹੀਂ, ਉਹ ਚੱਲਣ ਨੂੰ ਤਾਂ ਕੋਈ ਕੁਛ ਕਹੀ ਜਾਵੇ, ਮੈਂ ਉਹ ਤਾਂ ਬੱਬੂ ਨੂੰ ਪਤਾ ਨਾ। ਅਗਲੀ ਗੱਲ ਤੇ ਯਾਰ ਨਾ ਮੇਰੇ ਵਾਲੀ ਗੱਲ ਪੂਰੀ ਨਹੀਂ ਹੋਈ, ਤੂੰ ਫਿਰ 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 ਕੱਲ੍ਹ ਨੂੰ ਫਿਰ ਰਿਜੈਕਟ ਵਰਤ ਲੇਗਾ ਹੈਂ।
ਹਾਂਜੀ ਹਾਂਜੀ ਹਾਂਜੀ।
ਫਿਰ ਬੱਬੂ ਦਾ ਕੌਨਫੀਡੈਂਸ, ਮੈਂ ਉਸ ਇੰਟਰਵਿਊ 'ਚ ਵੀ ਕਿਹਾ ਸੀ, ਬਾਬਾ ਨਾਨਕ ਦੀ ਫੋਟੋ ਸੀ ਪਿੱਛੇ, ਉਹ ਵਾਰ ਵਾਰ ਕਹਿੰਦਾ ਘੁਮਾਣ ਸਾਹਿਬ ਤੁਹਾਡਾ ਨਾਂ ਹੀ ਲੱਗਣਾ, ਤੁਸੀਂ ਇਕੱਲਾ ਬਾਬਾ ਤਾਂ ਬੁਲਾ ਰਿਹਾ ਮੈਨੂੰ, ਬੱਬੂ ਆ ਜਾ ਆ ਜਾ।
ਹਾਂ
ਮਤਲਬ ਉਸ ਬੰਦੇ ਦਾ ਕੌਨਫੀਡੈਂਸ ਦੇਖੋ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਕੰਮ ਕਰੋ, ਉਹ ਸਾਰੀਆਂ ਕੰਪਨੀਆਂ ਉਹਨਾਂ ਨੇ ਕਹਿਤਾ ਵੀ ਜਿਵੇਂ ਬੱਬੂ ਬਾਈ ਦਾ ਸਟਾਈਲ ਹੈ, ਉਹ ਕਹਿੰਦੇ ਅਸੀਂ ਤਾਂ ਵੀ ਸਾਰਿਆਂ ਕੋਲੇ ਜਾਇਆ, ਇਹਨਾਂ ਤਾਂ ਗੱਲ ਬਣੀ ਨਹੀਂ। ਅਤੇ ਉਹਨਾਂ ਨੇ ਕੋਈ ਹੋਰ ਸ਼ਬਦ ਵਰਤਿਆ ਸੀ। ਅਤੇ ਮੈਂ ਫਿਰ ਕਿਹਾ, ਮੈਂ ਕਿਹਾ ਇੱਥੇ ਲੋਕਲ ਇੱਕ ਕੰਪਨੀ ਹੈਗੀ ਆਪਣੇ ਕੈਟਰਿਕ, ਤੁਸੀਂ ਉਹਨਾਂ ਨੂੰ ਦਿਖਾਓ। ਉਹਨਾਂ ਦੀਆਂ ਕੈਸਟਾਂ ਵੀ ਉਹਨਾਂ ਨੇ, ਕਿਉਂਕਿ ਬਹੁਤ ਵੱਡੇ ਵੱਡੇ ਅੱਛੇ ਟਾਈਟਲ ਰਿਲੀਜ਼ ਕੀਤੇ ਸੀ ਨਾ, ਸਟਾਈਲ ਬਹੁਤ ਉਹਦੇ ਜੇ ਉਸ ਜ਼ਮਾਨੇ ਦੇ ਕੈਸਟਾਂ ਦੇ ਕਵਰ ਦੇਖੋ, ਕਾਰਡ ਦੇਖੋ, ਸੀਡੀਆਂ ਦੇ ਕਵਰ ਦੇਖੋ ਨਾ, ਉਹ ਬਹੁਤ ਹੀ ਬੰਬੇ ਲੈਵਲ ਦੇ ਬਣਦੇ ਹੁੰਦੇ,
ਗੌਰਵ ਤਰੀਨ ਜੀ। ਹੂੰ ਹੂੰ ਕਿਉਂਕਿ ਗੌਰਵ ਤਰੀਨ ਜੀ ਬਹੁਤ ਪੜ੍ਹੇ ਲਿਖੇ ਔਰ ਵਧੀਆ ਕ੍ਰੀਏਟਿਵ ਜਿਹੇ ਬੰਦੇ ਸੀਗੇ, ਉਹ ਹੈਗੇ ਨੇ ਈਵਨ ਕਿ।
ਕ੍ਰੀਏਟਿਵ ਬੰਦੇ ਸੀਗੇ। ਹਾਂ ਹਾਂ, ਬਲਵਿੰਦਰ ਧਾਮੀ ਵਰਗਿਆਂ ਦੀਆਂ ਹੋਰ ਬਹੁਤ ਵਧੀਆ ਉਹਨਾਂ ਕੈਸਟਾਂ।
ਹਾਂਜੀ
ਅਤੇ ਉਹਨਾਂ ਨੂੰ ਕਰੇ ਹਾਂ ਯਾਰ ਆਪਾਂ ਉੱਥੇ ਚੱਲਦੇ। ਉਦੋਂ ਬਾਅਦ ਇਹ ਉੱਥੇ ਗਏ, ਅਤੇ ਉੱਥੇ ਜਾ ਕੇ ਇਹਨਾਂ ਨੇ ਗੱਲਬਾਤ ਹੋਈ, ਉਹ ਕੈਸਟ ਕੰਪਲੀਟ ਹੋਈ, ਉਹ ਕੈਸਟ ਰਿਲੀਜ਼ ਹੋਈ, ਹਿੱਟ ਹੋਈ।
ਹੂੰ
ਅਤੇ ਅਗਲੀ ਇਹਦੀ ਗੱਲ ਦੀ ਪੁਸ਼ਟੀ ਬੱਬੂ ਹੋਰੀ ਕਿਵੇਂ ਕਰਦੇ ਆ, ਇਹ ਗੱਲ ਵੀ ਆਪਾਂ ਇਸ ਇੰਟਰਵਿਊ 'ਚ ਵੀ ਕਰ ਲੈਂਦੇ ਹਾਂ। ਅਤੇ ਸਾਡੇ ਪਿੰਡ ਦੋ ਟੂਰਨਾਮੈਂਟ ਹੁੰਦੇ ਹੁੰਦੇ, ਦੋ ਦੋ ਤਰ੍ਹਾਂ ਦਾ ਗਰੁੱਪ ਸੀ ਸਾਡੇ।
ਹੂੰ ਹੂੰ
ਤਾਂ ਇੱਕ ਕਦੇ ਕਿਸੇ ਨੇ ਗੁਰਦਾਸ ਮਾਨ ਭਾਜੀ ਨੂੰ ਬੁਲਾ ਲੈਣਾ, ਕਦੇ ਕਿਸੇ ਨੇ ਕਿਸੇ ਨੂੰ ਬੁਲਾਣਾ। ਬੱਬੂ ਨਾਲ ਤਾਜ਼ਾ ਤਾਜ਼ਾ ਹਿੱਟ ਹੋਇਆ ਸੀ, ਤਾਂ ਸਾਡੇ ਕਲੱਬ ਵਾਲੇ ਬੱਬੂ ਕੋਲੇ ਅਪਰੋਚ ਕਰਦੇ ਸੀ ਮੇਰੇ ਤੋਂ ਇਲਾਵਾ।
ਹੂੰ ਹੂੰ
ਅਤੇ ਇਹਨਾਂ ਨੇ ਉਹਨਾਂ ਨੂੰ ਹਾਂ ਨਹੀਂ ਕੀਤੀ, ਕਹਿੰਦੇ ਵੀ ਜਿੱਥੇ ਮਤਲਬ ਆਪਣਾ ਗੁਰਦਾਸ ਭਾਜੀ ਜਾ ਰਹੇ ਹੈ ਉੱਥੇ ਮੈਂ ਹਾਲੇ ਨਹੀਂ ਜਾਣਾ। ਪਤਾ ਨਹੀਂ ਕੀ ਗੱਲ ਹੋਈ, ਦੋ ਚਾਰ ਵਾਰੀ ਇਹਨਾਂ ਨੇ ਉਹਨੂੰ ਮਤਲਬ ਉਹਨਾਂ ਨੇ ਰਿਜੈਕਟ ਸਾਡੇ ਦਿੜਬੇ ਉਹਨਾਂ ਨੇ ਬੱਬੂ ਨੇ ਕੀਤਾ ਕਿ ਵੀ ਮੈਂ ਟੂਰਨਾਮੈਂਟ ਤੁਹਾਡੇ ਉੱਥੇ ਟੂਰਨਾਮੈਂਟ ਨਹੀਂ ਸੀ, ਆਮ ਟਿਕਟਾਂ 'ਤੇ ਪ੍ਰੋਗਰਾਮ ਸੀ, ਮੈਂ ਨਹੀਂ ਜਾਣਾ, ਹੈ ਨਾ।
ਅਪਰੋਚ ਕਰਿਆ ਪਰ ਮਨਾ ਕਰਤਾ, ਮਨਾ ਕਰਤਾ ਕਿ ਮੈਂ ਨਹੀਂ ਆ ਸਕਦਾ।
ਉਹਨਾਂ ਨੇ ਫਿਰ ਦਿਮਾਗ ਲਾਇਆ ਮੁੰਡਿਆਂ ਨੇ ਵੀ ਆਪਾਂ ਕਿਹਨੂੰ ਵਰਤੀਏ। ਉਹਨਾਂ ਨੇ ਮੇਰੇ ਕੋਲੇ ਗੱਲ ਕੀਤੀ, ਮੈਨੂੰ ਉਹਨੇ ਦੱਸਿਆ ਕਿ ਅਸੀਂ ਇੰਨੇ ਵਾਰੀ ਜਾ ਆਏ ਹਾਂ। ਤਾਂ ਉਦੋਂ ਬੱਬੂ ਬਾਈ ਹੋਰੀ ਇੱਥੇ ਸੱਤ ਫੇਸ ਰਹਿੰਦੇ ਹੁੰਦੇ ਕਨਾਲ ਦੀ ਕੋਠੀ 'ਚ, ਤਾਂ ਉਹ ਸਾਡੇ ਇੱਕ ਐਮ ਐਲ ਏ ਰਹੇ ਨੇ, ਮੰਤਰੀ ਵੀ ਰਹੇ ਨੇ, ਉਹ ਮੇਰੇ ਕੋਲੇ ਆਏ, ਫੋਨ ਆਇਆ ਉਹਨਾਂ ਦਾ, ਕਹਿੰਦੇ ਵੀ Ghuman ਆਪਾਂ ਬੱਬੂ ਮਾਨ ਕੋਲੇ ਜਾਣਾ। ਮੈਂ ਕਿਹਾ ਠੀਕ ਹੈ ਆਪਾਂ ਚੱਲਦੇ ਹਾਂ, ਮੇਰਾ ਕਿਹੜਾ ਕਿਸੇ ਕਲਾਕਾਰ ਨਾਲ, ਮੇਰਾ ਅੱਜ ਵੀ ਕਿਸੇ ਨਾਲ ਕੋਈ ਇੱਦਾਂ ਇੱਦਾਂ ਦੀ ਗੱਲ ਨਹੀਂ ਹੈਗੀ। ਤਾਂ ਉਹ ਮੈਨੂੰ ਗੱ- ਕਹਿੰਦੇ ਉੱਥੇ ਆ ਜਾਓ, ਅਸੀਂ ਗਏ ਜੀ। ਤਾਂ ਸਿਆਲਾਂ ਦੇ ਦਿਨ ਸੀਗੇ, ਤਾਂ ਇਹਨਾਂ ਨੇ ਪੂਰੀ ਆਪਣੀ ਬੈਠੇ ਸੱਜਣ ਮਿੱਤਰ ਇਹਨਾਂ ਦੇ ਖੱਬੇ ਸੱਜੇ ਪੂਰਾ ਪੰਦਰਾਂ ਕੁ ਬੰਦੇ ਇਹਨਾਂ ਕੋਲੇ ਵੀ ਬੈਠੇ, ਅਤੇ ਸੱਤ ਅੱਠ ਦੋ ਗੱਡੀਆਂ 'ਚ ਸਾਡੇ ਵਾਲੇ ਹੋ ਗਏ। ਗੇਟ ਵੜਦੇ ਹੀ ਬੱਬੂ ਨੇ ਮੈਨੂੰ ਦੇਖ ਲਿਆ ਕਿ ਬਾਈ ਹੋਰੀਂ ਆ ਗਏ। ਅਤੇ ਬੱਬੂ ਨੇ ਆਪਦੇ ਮੁੰਡੇ ਨੂੰ ਕਿਹਾ, ਕਹਿੰਦਾ ਕੋਈ ਵੀ ਨਾਂ ਸੀ, ਕੋਈ ਕੋਈ ਵੀ ਲੈ ਸਕਦੇ ਆਪਾਂ ਐਗਜ਼ਾਮਪਲ ਦੇ ਤੌਰ 'ਤੇ, ਕਹਿੰਦਾ ਕੱਢ ਯਾਰ ਡਾਇਰੀ, ਕਹਿੰਦਾ ਹੁਣ ਤਾਂ ਦਿੜਬੇ ਜਾਣਾ ਹੀ ਪੈਣਾ, ਕਹਿੰਦਾ ਹੁਣ ਤਾਂ ਇਹ ਕਹਿੰਦਾ ਬੋਹੜ ਨੂੰ ਬਾਬੇ ਬੋਹੜ ਨੂੰ ਨਾਲ ਲੈ ਕੇ ਆ ਗਏ।
ਜੀ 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 ਹਾਂ,
ਇਹ ਸ਼ਬਦ ਬੱਬੂ ਇਹਦੇ ਨੇੜੇ ਤੇੜੇ ਦੇ ਸ਼ਬਦ ਬੱਬੂ ਬੱਬੂ ਦੇ ਨੇ। ਚਲੋ ਜੀ ਜਾ ਕੇ ਬਹਿ ਗਏ। ਉਹ ਕਹਿੰਦੇ ਜੀ ਹਾਂਜੀ ਫਲਾਣਾ ਫਲਾਣਾ। ਉਹ ਕਹਿੰਦੇ ਬਸ ਹੁਣ ਤਾਂ ਕੋਈ ਗੱਲ ਨਹੀਂ ਜੀ, ਤੁਹਾਡੀ ਤਾਂ ਤੁਹਾਡੀ ਲਿਖ ਲਈ, ਤੇਰ੍ਹਾਂ ਤਰੀਕ ਸੀ ਸ਼ਾਇਦ ਜਾਂ ਛੇ ਤਰੀਕ ਸੀ, ਦੋਨਾਂ 'ਚੋਂ ਇੱਕ ਇੱਕ ਛੇ ਨੂੰ ਇਹਨਾਂ ਦਾ ਲਾਉਣਾ ਸੀ ਜਾਂ ਤੇਰ੍ਹਾਂ ਨੂੰ ਗੁਰਦਾਸ ਭਾਜੀ ਦਾ ਸੀਗਾ ਜਾਂ ਹਾਂ ਹਾਂ ਫਰ ਫਰਵਰੀ ਦੇ ਮਹੀਨੇ ਨੂੰ ਸੀਗਾ।
ਫਰਵਰੀ ਦੇ ਮਹੀਨੇ 'ਚ ਨਹੀਂ, ਮੇਰਾ ਖਿਆਲ ਫਰਵਰੀ ਦੇ ਮਹੀਨੇ 'ਚ ਹੁੰਦਾ ਤਕਰੀਬਨ।
ਅਤੇ ਉਹ ਮੁੰਡਾ ਗੱਲਬਾਤ ਕਰੇ, ਪੈਸਿਆਂ ਦੀ ਗੱਲ ਜੀ ਕਰਨ ਦਿੜਬੇ ਵਾਲੇ, ਉਹ ਕਹਿੰਦਾ ਛੱਡੋ ਜੀ ਸਾਰੇ, ਹੁਣ ਤਾਂ ਹੁਣ ਜਦੋਂ ਭਾਜੀ ਆ ਗਏ। ਉੱਥੇ ਇੱਕ ਕੋਈ ਇਹਨਾਂ ਦੇ ਬਹੁਤ ਸੀਨੀਅਰ ਸੱਜਣ ਵੀ ਬੈਠੇ ਸੀ ਬੱਬੂ ਭਾਜੀ ਉਹਨਾਂ ਦੇ, ਉਹਨਾਂ ਨੇ ਸਾਰੀ ਗੱਲ ਉੱਥੇ ਇਹ ਸੁਣਾਈ। ਕਹਿੰਦਾ ਇਹ ਇਨਸਾਨ ਹੈ ਜੀ ਜਿਹਨੇ ਮੈਨੂੰ ਕਹਿ ਕੇ ਬੱਬੂ ਉਹ ਜਾਂਦਾ ਰਸਤਾ ਉੱਥੇ ਇੱਦਾਂ ਗਾਈਡ ਕਿਹਾ, ਰਿਜੈਕਟ ਤੇ ਗਾਈਡ।
ਗਾਈਡ ਕਰਿਆ ਫਿਰ, ਮਤਲਬ ਕਿ ਆਪਾਂ ਹੁਣ ਗੱਲ ਇੱਥੇ ਮੁਕਾ ਦਿੰਦੇ ਹਾਂ ਕਿ ਤੁਸੀਂ ਉਹਨਾਂ ਨੂੰ ਗਾਈਡ ਕਰਿਆ ਸੀ।
ਹਾਂ ਅਗਲੀ ਗੱਲ,
ਆਪਾਂ ਰਿਜੈਕਟ ਸ਼ਬਦ ਕੱਟ ਦਿੰਦੇ ਹਾਂ, ਹੁਣ ਗਾਈਡ ਵਾਲਾ ਲਾ ਦਿੰਦੇ
ਹਾਂ ਇਹ ਹੁਣ ਤੂੰ ਆਪਦੇ ਆਪਦੀ ਡਿਕਸ਼ਨਰੀ 'ਚੋਂ ਵੀ ਕੱਢ ਲੈ, ਤੂੰ ਵਾਪਸ ਵੀ ਲੈ ਲੈ ਸ਼ਬਦ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਇਹ ਜੀ ਇਹ ਦਰਜ ਨਹੀਂ ਕੀਤਾ ਜਾਊਗਾ ਵਿਧਾਨ ਸਭਾ 'ਚ।
ਜੀ। ਸਹੀ ਹੈ।
ਸ਼ਰਤ ਰੱਖੀ ਕਿ ਭਾਜੀ ਜੇ ਤੁਸੀਂ ਉੱਥੇ ਨਹੀਂ ਹੋਵੋਗੇ, ਮੈਨੂੰ ਕਿਹਾ ਕਿ ਮੈਂ ਸਟੇਜ 'ਤੇ ਨਹੀਂ ਚੜੂੰਗਾ। ਅਤੇ ਸਾਡੇ ਜਿਹੜੇ ਮਿਨਿਸਟਰ ਸਾਹਿਬ ਸੀ ਉਹ ਕਹਿੰਦੇ ਨਹੀਂ ਲੈ ਕਿਉਂ ਨਹੀਂ ਹੋਊਗੇ, ਇਹ ਤਾਂ ਪਿੰਡ ਹੈ ਫਲਾਣੇ ਕਹਿਣਾ। ਮੈਂ ਕਿਹਾ ਠੀਕ ਹੈ ਫਿਰ ਜੇ ਪਿੰਡ ਹੈਗਾ ਤਾਂ ਆਪਾਂ ਜਾਵਾਂਗੇ, ਠੀਕ ਹੈ ਨਾ। ਅਤੇ ਉਹ ਜੀ ਉੱਥੇ ਗਏ ਅਸੀਂ, ਸ਼ਾਮ ਦਾ ਟਾਈਮ ਸੀਗਾ ਛੇ ਕੁ ਵਜੇ ਦਾ, ਸੱਤ ਵਜੇ ਦਾ। ਤਾਂ ਜਿਵੇਂ ਸਟਾਰਟ ਕਰਦੇ ਨੇ ਗਾਣੇ ਕਰਕੇ, ਇੱਕ ਜਾਂ ਦੋ ਗਾਣੇ ਤੋਂ ਬਾਅਦ ਬੱਬੂ ਨੇ ਮਾਈਕ 'ਤੇ ਬੁਲਾਇਆ ਕਿ Ghuman ਸਾਹਿਬ ਨੂੰ ਬੁਲਾਓ ਵੀ ਕਿੱਥੇ ਨੇ।
ਹਾਂ ਹੂੰ ਹੂੰ
ਅਤੇ ਉਹ ਮੈਂ ਪਿੱਛੇ ਸੀਗਾ, ਪ੍ਰਬੰਧਕਾਂ ਵਾਲਾ ਇੱਕ ਕੈਬਨ ਜਿਹਾ ਬਣਿਆ ਹੁੰਦਾ ਵਿੱਚ ਤੇ ਅਤੇ ਮੈਂ ਆਇਆ ਸਟੇਜ 'ਤੇ, ਮਤਲਬ ਕਲਾ ਵਿੱਚ ਐਂ ਖੜ੍ਹ ਕੇ, ਜਿਵੇਂ ਆਪਾਂ ਭਰਾਵਾਂ ਨਾਲ ਖੜ੍ਹਦੇ ਹਾਂ, ਖੜ੍ਹ ਕੇ, ਜੇ ਮੈਂ ਇੰਟਰਵਿਊ ਜ਼ਰੀਏ ਵੀ ਕਹਿੰਦਾ, ਜੇ ਕਿਸੇ ਬੰਦੇ ਕੋਲੇ ਉਹ ਇੰਟਰਵਿਊ ਪਿਆ ਟੂਰਨਾ ਟੂਰਨਾਮੈਂਟ ਦੀ ਉਹ ਵੀਡੀਓ, ਟੂਰਨਾਮੈਂਟ ਨਹੀਂ ਹੈਗਾ ਸੀ, ਉਹ ਟਿਕਟਾਂ 'ਤੇ ਪ੍ਰੋਗਰਾਮ ਲੱਗਿਆ ਸੀ ਮੰਡੀ 'ਚ, ਅਤੇ ਉਹਦੇ 'ਚ ਕਿਸੇ ਕੋਲੇ ਪਈ ਹੈ ਵੀਡੀਓ, ਕਿਰਪਾ ਕਰਕੇ, ਟਿਕਟਾਂ 'ਤੇ ਸ਼ੋਅ ਸੀਗਾ, ਅਤੇ ਇਹਨੂੰ Sattie ਹੋਰਾਂ ਨੂੰ ਭੇਜਦਾ ਕਰ ਦਿਓ।
ਕਲਿੱਪ ਹੈਗਾ। ਅੱਛਾ, ਟਿਕਟਾਂ ਦਾ ਸੀਗਾ ਸ਼ੋਅ। ਅੱਛਾ।
ਅਤੇ ਉਹਦੇ 'ਚ ਬੱਬੂ ਨੇ ਸਪੈਸ਼ਲ ਖੜ੍ਹ ਕੇ, ਮਤਲਬ ਸਾਰਾ ਕੁਛ ਰੋਕ ਕੇ, ਦੋ ਮਿੰਟ, ਤਿੰਨ ਮਿੰਟ, ਢਾਈ ਮਿੰਟ, ਚਾਰ ਮਿੰਟ, ਜਿੰਨਾ ਵੀ ਉਹ ਸਾਰਾ ਕੁਛ ਉੱਥੇ ਬੋਲਿਆ ਜਿਹੜਾ ਉੱਥੇ ਉਹਦੇ ਘਰੇ ਬੋਲਿਆ ਸੀ ਕਿ ਜੀ ਇਹ
ਹੂੰ। ਇੱਦਾਂ ਆਏ।
Ghuman ਸਾਹਿਬ ਦਿੜਬੇ ਦੇ ਜਿਹੜੇ ਜੰਮਪਲ ਨੇ, ਜੋ ਵੀ ਗੱਲਾਂ ਬਾਤਾਂ ਹੋਈਆਂ, ਇਹਨਾਂ ਨੇ ਮੈਨੂੰ ਕਿਹਾ ਕਿ ਬੱਬੂ ਉੱਥੇ ਜਾ, ਤੂੰ ਉੱਥੇ ਜਾ ਕੇ ਕੈਸਟ ਰਿਲੀਜ਼ ਕਰਾ, ਤਾਂ ਇਹ ਮੇਰੇ ਰਾਹ ਦਸੇਰਾ ਸ਼ਬਦ, ਕੋਈ ਵੀ ਸ਼ਬਦ ਕਹਿ ਲਓ, ਇਹ ਇਹਦੇ ਇਹਦੇ 'ਚੋਂ ਵੀ ਕੋਈ ਆਪਾਂ ਕਲਿੱਪ ਕੱਢ ਸਕਦੇ ਹਾਂ ਵੀ ਹੈ ਨਾ। ਆਹ ਗੱਲ ਹੋਈ ਬੱਬੂ ਹੋਰਾਂ ਨਾਲ। ਠੀਕ ਆ, ਮੁੜ ਕੇ ਅਸੀਂ ਕੰਮ ਨਹੀਂ ਕੀਤਾ। ਬੱਬੂ ਹੋਰਾਂ ਦਾ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਸੰਸਕਾਰ ਨੇ ਜਾਂ ਉਹਨਾਂ ਨੂੰ ਜਿਹੜੀ ਉਹਨਾਂ ਦੀ ਲਿਆਕਤ ਹੈ, ਜਾਂ ਸਮਝ ਹੈ, ਜਾਂ ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਲਿਖਾਈ ਆ, ਮੈਂ ਕਹਿੰਦਾ ਪਰਮਾਤਮਾ ਹਰੇਕ ਕਲਾਕਾਰ ਨੂੰ ਦੇਵੇ।
ਹੂੰ
ਆ ਪਿੱਛੇ ਜੇ ਇੱਕ ਭੋਗ ਤੀ, ਕਿਸੇ ਦੇ ਭੋਗ 'ਤੇ ਗਏ ਸੀ ਇੱਥੇ ਚੌਂਤੀ ਗੁਰਦੁਆਰਾ ਸਾਹਿਬ, ਆਹ ਪਿੱਛੇ ਜੀ ਸੀਗਾ, ਮਤਲਬ ਦੋ ਦੋ ਗੁਰਦਾਸ ਮਾਨ ਭਾਜੀ ਦੇ ਬ੍ਰਦਰ ਦਾ ਸੀ ਨਾ।
ਹੂੰ ਗੁਰਦਾਸ ਮਾਨ ਦੇ ਬ੍ਰਦਰ ਦਾ ਹੈ ਨਾ, ਗੁਰਦਾਸ ਮਾਨ ਸਾਹਿਬ ਦੇ ਬ੍ਰਦਰ ਦਾ।
ਅਤੇ ਉੱਥੇ ਹੁਣ ਉੱਥੇ ਕਿੰਨਾ ਇਕੱਠ ਸੀ ਆਪਾਂ ਨੂੰ ਸਭ ਨੂੰ ਪਤਾ ਹੈ, ਤੁਸੀਂ ਵੀ ਗਏ ਸੀਗੇ।
ਹੂੰ।
ਤਾਂ ਹੁਣ ਮੈਂ ਲੁਕਦਾ ਜਾਂਦਾ ਮਾਈਕਾਂ ਤੋਂ ਥੋੜ੍ਹਾ ਜਿਹਾ ਵੀ ਸਾਈਡ 'ਤੇ ਰਹੀਏ। ਤਾਂ ਮੈਂ ਜਦੋਂ ਨਿਕਲਣ ਲੱਗਿਆ, ਕੁਦਰਤੀ ਕੀ ਹੋਇਆ, ਬੱਬੂ ਬਾਈ ਹੋਰੀਂ ਨਿਕਲੇ, ਇਹਨਾਂ ਦੀ ਗੱਡੀ ਖੜ੍ਹੀ, ਲੋਕ ਉਹਨਾਂ ਨੂੰ ਉਹ ਜਿਹੜੇ ਫੈਨ ਫੋਲ ਹੁੰਦੇ ਨੇ ਉਹ ਆਟੋਗ੍ਰਾਫ ਜਾਂ ਫੋਟੋਆਂ ਲੈਣ ਲੱਗ ਰਹੇ ਸੀ, ਅਤੇ ਮੈਂ ਚੰਗਾ ਵੀ ਨਹੀਂ ਲੱਗਦਾ ਕਿ ਆਪਾਂ ਕੋਲ ਦੀ ਲੰਘ ਜਾਈਏ।
ਹਾਂ, ਆਟੋਗ੍ਰਾਫ ਜਾਂ ਫੋਟੋਆਂ ਵਾਸਤੇ। ਹਾਂ,
ਮੈਂ ਡਰਾਈਵਰ ਸਾਈਡ ਵਾਲੇ ਪਾਸਿਓਂ ਲੰਘਣ ਲੱਗਿਆ ਅਤੇ ਹੁਣ ਲਾ ਕੇ ਮੈਂ ਉਹ ਸ਼ੀਸ਼ਾ ਥੱਲੇ ਕਰਾ ਕੇ ਮੈਂ ਸਤਿ ਸ਼੍ਰੀ ਅਕਾਲ ਬੁਲਾਈ। ਬੱਬੂ ਉੱਥੇ ਪੰਜਾਹ ਬੰਦਿਆਂ ਦੇ ਜਿਹੜੀ ਪਰਲੇ ਪਾਸੇ ਟੱਕ ਦੀ ਭੀੜ ਸੀ, ਉਹਨੂੰ ਚੀਰ ਕੇ ਇੱਧਰ ਨੂੰ ਆਉਣ ਨੂੰ ਤਿਆਰ ਹੋਇਆ। ਮੈਂ ਕਿਹਾ ਨਹੀਂ ਨਹੀਂ ਬਾਈ, ਇੱਥੇ ਬੈਠੇ ਰਹੋ ਤੁਸੀਂ, ਕੋਈ ਗੱਲ ਨਹੀਂ, ਹੋ ਗਈ ਆਪਣੀ ਸਤਿ ਸ਼੍ਰੀ ਅਕਾਲ ਹੋ ਗਈ। ਨਹੀਂ ਨਹੀਂ, ਮੈਂ ਉੱਥੇ ਮਤਲਬ ਸਾਡੀ ਇਸ ਗੱਲ 'ਤੇ ਹੋਈ ਕਿ ਨਹੀਂ ਨਹੀਂ ਤੁਸੀਂ ਬੈਠੋ। ਮਤਲਬ ਇੰਨਾ ਸਤਿਕਾਰ, ਇੰਨਾ ਆਦਰ ਬਹੁਤ ਘੱਟ ਲੋਕਾਂ 'ਚ ਹੈ।
ਇਹ ਰਿਸਪੈਕਟ ਔਰ ਰਿਗਾਰਡ ਹੈ Ghuman ਸਾਹਿਬ ਤੁਹਾਨੂੰ ਮਿਲਦਾ। ਮੈਂ ਖੁਦ ਆਪਣੀ ਅੱਖੀਂ ਵੀ ਦੇਖਿਆ ਹੈ ਕਿ ਭਾਵੇਂ ਆਪਾਂ ਗੱਲ ਕਹਿ ਲਈਏ ਕਿ ਪ੍ਰੋਡਿਊਸਰ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੇ ਪੈਸਾ ਬਹੁਤ ਕਮਾਇਆ ਹੋਊਗਾ, ਪਰ ਤੁਸੀਂ ਪੈਸੇ ਦੇ ਨਾਲ ਨਾਲ ਉਹ ਰੁਤਬਾ ਵੀ ਕਮਾਇਆ ਕਿ ਤੁਹਾਨੂੰ ਨਾਲ ਨਾਲ ਰਿਸਪੈਕਟ ਰਿਗਾਰਡ ਵੀ ਬਹੁਤ ਮਿਲਦਾ।
ਹੂੰ ਨਹੀਂ ਨਹੀਂ, ਸਾਡੇ ਸਾਡੇ ਜਿਹੜਾ ਸਾਡੇ ਰਿਸਪੈਕਟ ਰਿਕਾਰਡ ਵਾਲੀ ਗੱਲ ਨਾ, ਸਾਡੇ ਰਿਸਪੈਕਟ ਰਿਸਪੈਕਟ ਰਿਗਾਰਡ ਵਾਲੇ ਵੀ ਇੱਦਾਂ ਦੇ ਵੀ ਹੈਗੇ ਵਿੱਚ ਜਿਹੜੇ ਜਿਹੜੇ ਪੈਰ ਦੇ ਅੰਗੂਠੇ ਤੋਂ ਸਟਾਰਟ ਹੋਏ, ਪੈਰ ਦੇ ਅੰਗੂਠੇ 'ਤੇ ਪੈਰੀਂ ਹੱਥ ਲਾਉਣ ਲੱਗੇ, ਮਤਲਬ ਮੱਥਾ ਰੱਖਣ ਲੱਗੇ, ਅਤੇ ਹੌਲੀ ਹੌਲੀ ਫਿਰ ਗੋਡਾ ਇਕੱਲਾ ਕਰਨ ਲੱਗ ਗਏ, ਫਿਰ ਲੱਕ ਜੇ ਕੋਲੇ ਕਰਨ ਲੱਗ ਗਏ, ਫਿਰ ਐਂ ਜੇ ਕਰਨ ਲੱਗ ਗਏ, ਫਿਰ ਹੱਥ ਮਿਲਾਉਣ ਲੱਗ ਗਏ, ਫਿਰ Ghuman ਸਾਹਿਬ ਸ਼ਬਦ ਤੋਂ ਇਕੱਲੇ Ghuman 'ਤੇ ਆ ਗਏ, ਫਿਰ ਉਹ Ghuman 'ਤੇ ਵੀ ਆ ਗਏ।
ਹੂੰ ਹੂੰ
ਉਹ ਵੀ ਕਲਾਕਾਰ ਨੇ, ਮਤਲਬ ਸਾਰੇ ਨਹੀਂ, ਪਰ ਬੱਬੂ ਵਰਗੀ ਬਾਈ ਵਰਗੀ ਲਿਆਕਤ ਜਾਂ ਕੰਵਰ ਗਰੇਵਾਲ ਨਾਲ ਮੈਂ ਕਦੇ ਕੰਮ ਨਹੀਂ ਕੀਤਾ।
ਹੂੰ
ਉਹ ਜਿੱਥੇ ਮਿਲਦਾ ਬਹੁਤ ਆਦਰ ਸਤਿਕਾਰ ਨਾਲ ਮਿਲਦਾ।
ਹੂੰ
ਕਿੰਨੇ ਮੁੰਡੇ, ਮਤਲਬ ਮੈਂ ਜੇ ਇੱਥੇ ਗਿਣਨ ਲੱਗ ਜਾਂ, ਸੈਂਕੜੇ ਮੁੰਡੇ ਅੱਜ ਵਾਲੇ ਵੀ ਜਿਹਨਾਂ ਨਾਲ ਮੈਂ ਕਦੇ ਕੰਮੇ ਨਹੀਂ ਕੀਤਾ।
ਬਿਲਕੁਲ।
ਗਿੱਪੀ ਗਰੇਵਾਲ, ਗਿੱਪੀ ਗਰੇਵਾਲ ਨਾਲ ਮੈਂ ਕਦੇ ਕੋਈ ਮਤਲਬ ਗਾਣਾ ਨਹੀਂ ਕੀਤਾ, ਅਸੀਂ ਕੋਈ ਫਿਲਮ ਨਹੀਂ ਕੀਤੀ।
ਹੂੰ
ਸਾਡੇ ਸਟੂਡੀਓ ਡਬਿੰਗ ਕਰਨ ਆਉਂਦਾ ਹੁੰਦਾ, ਵੱਖਰੀ ਗੱਲ ਹੈ ਨਾ। ਤਾਂ ਉੱਥੇ ਆ ਪਿੱਛੇ ਇੱਕ ਸੰਸਕਾਰ 'ਤੇ ਆਪਾਂ ਇਕੱਠੇ, ਤੁਸੀਂ ਵੀ ਨਾਲ ਹੀ ਸੀ ਉੱਦਾਂ, ਤੁਹਾਡੇ ਪਾਪਾ ਖੜ੍ਹੇ ਸੀ ਮੇਰੇ ਕੋਲ,
ਜੀ ਜੀ ਉਹ ਭੱਲਾ ਸਾਹਿਬ ਦੇ।
ਭੱਲਾ ਸਾਹਿਬ ਦੇ। ਉਹ ਉੱਥੇ ਗਿੱਪੀ ਨੇ ਸਾਰੇ ਬੰਦਿਆਂ 'ਚੋਂ ਵੱਖਰਾ ਹੋ ਕੇ ਮੇਰੇ ਪੈਰੀਂ ਹੱਥ ਲਾਏ, ਗੋਡੀ ਹੱਥ ਕਹਿੰਦੇ ਜਿਹਨੂੰ ਆਪਾਂ ਕਹਿ ਦਈਏ, ਉਹ ਅਦਬ ਹੀ ਹੈ, ਹੋਰ ਕੀ ਹੈ, ਹੈ ਨਾ।
ਉਹ ਅਦਬੀ ਹੈ ਬਿਲਕੁਲ, ਮੈਂ ਦੇਖਦਾ ਬਿਲਕੁਲ।
ਅਤੇ ਉਹ ਕਿਹੜਾ ਉਹ ਕਿਹੜਾ ਛੋਟਾ ਹੋ ਗਿਆ ਉੱਥੇ, ਬੱਬੂ ਕਿਹੜਾ ਉੱਥੇ ਛੋਟਾ ਹੋ ਗਿਆ, ਜਿਹੜਾ ਜਿਹੜੇ ਹੋਰ ਬੰਦੇ ਟਾਈਮ ਟਾਈਮ ਕੋਈ ਮਿਲਦੇ ਨੇ। ਉਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੀ ਆਪ ਦੇ ਅੰਦਰ ਜਿਹੜੀ ਤੁਹਾਡੀ ਆਤਮਾ ਜਾਂ ਤੁਹਾਡਾ ਇਨਸਾਨ ਹੈ, ਅਸਲੀ ਇਨਸਾਨ ਹੈ, ਉਹ ਕਿਹਾ ਜਾ ਉਹ ਪਤਾ ਲੱਗਦਾ।